ਚੋਰੀ ਦੇ ਬਾਈ ਮੋਟਰਸਾਈਕਲਾਂ ਸਮੇਤ ਚਾਰ ਨੂੰ ਕੀਤਾ ਗਿਆ ਗ੍ਰਿਫਤਾਰ। ਸੀਆਈਏ ਵਨ ਵਿਖੇ ਡੀਐਸਪੀ ਡੀ ਰਜੇਸ਼ ਸ਼ਰਮਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਬਠਿੰਡਾ ਅਤੇ ਬਰਨਾਲਾ ਜ਼ਿਲ੍ਹੇ ਦੇ ਅੰਦਰੋਂ ਕੀਤੇ ਗਏ ਮੋਟਰਸਾਈਕਲ ਚੋਰੀ ਦੇ ਮਾਮਲੇ ਦੇ ਵਿੱਚ ਚਾਰ ਵਿਅਕਤੀਆਂ ਨੂੰ ਸੀਆਈਏ ਵਨ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਕੋਲੋਂ ਚੋਰੀ ਦੇ ਬਾਈ ਮੋਟਰਸਾਈਕਲ ਬਰਾਮਦ ਕੀਤੇ ਗਏ। ਇਸ ਸੰਬੰਧੀ ਡੀਐਸਪੀ ਡੀ ਰਜੇਸ਼ ਸ਼ਰਮਾ ਵੱਲੋਂ ਆਪਣਾ ਉਹਨਾਂ ਵੱਲੋਂ ਆਪਣਾ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਕਿ ਹੁਣ ਸਾਡੇ ਵੱਲੋਂ ਇਹਨਾਂ ਵਿਅਕਤੀਆਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੌਂਡਲ ਜੀ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਵੇਂ ਨਸ਼ੇ ਤਸਕਰਾਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਜੁਰਮ ਕਰਦੇ ਆ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸੀਆਈਏ ਵਨ ਬਠਿੰਡਾ ਦੇ ਇੰਚਾਰਜ ਇੰਸਪੈਕਟਰ ਕਰਨਦੀਪ ਸਿੰਘ ਤੇ ਇਹਨਾਂ ਦੀ ਟੀਮ ਨੇ ਇੱਕ ਚਾਰ ਬੰਦਿਆਂ ਦਾ ਗਰੋਹ ਫੜਿਆ ਵਾ, ਜਿਨ੍ਹਾਂ ਦਾ ਪਿਛੋਕੜ ਪਹਿਲਾਂ ਵੀ ਪਰਚੇ ਦਰਜ ਨੇ, ਸ਼ਰਾਬ ਦੇ ਦਰਜ ਨੇ ਤੇ ਹੋਰ ਐਨਡੀਪੀਐਸ ਦੇ ਵੀ ਦਰਜ ਨੇ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਵਿਰੁੱਧ ਮੁਕੱਦਮਾ ਨੰਬਰ ਇੱਕ ਸੌ ਦੋ ਮਿਤੀ ਦੋ ਨੌ ਚੌਵੀ ਨੂੰ ਥਾਣੇ ਨਥਾਣਾ ਵਿੱਚ ਕੇਸ ਦਰਜ ਕੀਤਾ ਗਿਆ ਵਾ। ਇਹਨਾਂ ਕੋਲੋਂ ਹੁਣ ਤੱਕ ਬਾਈ ਮੋਟਰਸਾਈਕਲ ਵੱਖ-ਵੱਖ ਕੰਪਨੀਆਂ ਦੇ ਬਰਾਮਦ ਹੋ ਚੁੱਕੇ ਨੇ। ਇਹ ਜਿਹੜੇ ਮੋਟਰਸਾਈਕਲ ਨੇ, ਇਹ ਬਠਿੰਡੇ ਸ਼ਹਿਰ ਤੋਂ, ਬਰਨਾਲੇ ਤੋਂ, ਭੁੱਚੋ ਏਰੀਏ 'ਚੋਂ ਚੋਰੀ ਹੋਏ ਹੋਏ ਨੇ। ਕੁਛ ਇੱਕ ਦੇ ਨੰਬਰ ਚੇਂਜ ਕੀਤੇ ਹੋਏ ਨੇ। ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਦੇ ਦਾਂਗੇ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਤਾ ਲੱਗੂਗਾ, ਪਛਾਣ ਆ ਜਾਊਗੀ। ਕੁਛ ਅਸੀਂ ਏਜੰਸੀਆਂ ਰਾਹੀਂ ਵੀ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਸਿਰੇ ਲੱਗ ਜਾਊਗਾ।
ਸਰ, ਜੇਕਰ ਤੁਸੀਂ ਗੱਲ ਕਰ ਰਹੇ ਹੋ, ਇਹ ਜਿਹੜੇ ਚਾਰ ਨੇ, ਇਹਨਾਂ ਦੇ ਆਪਸ ਵਿੱਚ ਰਿਸ਼ਤੇ ਕੀ ਹੈ, ਕੀ ਕੰਮ ਕਰਦੇ ਨੇ ਇਹ?
ਇਹ ਜੁਰਮ ਕਰਨ ਦੇ ਆਦੀ ਨੇ। ਜਿਵੇਂ ਦੋਸ਼ੀ ਬਲਵਿੰਦਰ ਸਿੰਘ ਗੁਰੀ ਆ, ਠੋਲੀਵਾਲ ਦਾ ਰਹਿਣ ਵਾਲਾ ਵਾ, ਇਹਦੇ ਵਿਰੁੱਧ ਸ਼ਰਾਬ ਦਾ ਮੁਕੱਦਮਾ ਦਰਜ ਹੈ ਪਹਿਲੇ। ਇੱਕ ਰਕੇਸ਼ ਕੁਮਾਰ ਉਰਫ ਨੰਨਾ ਵਾ, ਜਿਹਦੇ ਵਿਰੁੱਧ ਪਹਿਲਾਂ ਛੇ ਮੁਕੱਦਮੇ ਦਰਜ ਨੇ, ਤਿੰਨ ਸ਼ਰਾਬ ਦੇ ਨੇ, ਤਿੰਨ ਐਨਡੀਪੀਐਸ ਦੇ ਨੇ ਤੇ ਸੱਤਵਾਂ ਹੁਣ ਆਇਆ ਜਿਹੜਾ ਆਪਾਂ ਮੋਟਰਸਾਈਕਲ ਚੋਰੀ ਦਾ ਦਰਜ ਕੀਤਾ ਵਾ।
ਸਰ, ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਕਰਦੇ ਕੀ ਸੀ? ਆਪਣੇ ਕੋਲ ਰੱਖਦੇ ਸੀ, ਵੇਚਦੇ ਸੀ?
ਕੁਝ ਸਮਾਨ ਕਰ ਦਿੰਦੇ ਸੀ, ਕੁਝ ਇਹ ਜਿਹੜਾ ਤਸਕਰੀ ਕਰਦੇ ਆ, ਜਿਵੇਂ ਸ਼ਰਾਬ ਦਾ ਕਾਰੋਬਾਰ ਕਰਦੇ ਆ, ਉਹਦੇ ਲਈ ਇਸਤੇਮਾਲ ਕਰਦੇ ਆ। ਆਮ ਭੋਲੇ ਭਾਲੇ ਲੋਕਾਂ ਨੂੰ ਮਤਲਬ ਦੱਸ ਕੇ ਵੀ ਇਹ ਸਸਤਾ ਮੋਟਰਸਾਈਕਲ ਆ ਤੇ ਉਹ ਵੇਚਣ ਦੀ ਕੋਸ਼ਿਸ਼ 'ਚ ਆ।
ਸਰ, ਜ਼ਿਆਦਾਤਰ ਕਿਹੜੇ ਮੋਟਰਸਾਈਕਲ ਹੈ ਜੀ?
ਇਹ ਹੀਰੋ ਹੋਂਡਾ ਸਪਲੈਂਡਰ ਮੈਕਸਿਮਮ ਉਹ ਆ।
ਅ, ਸਰ, ਗੱਲ ਕਰੀਏ ਇਹਨਾਂ 'ਚੋਂ ਕੋਈ ਨਸ਼ੇ ਦਾ ਵੀ ਆਦੀ ਹੈ, ਜਿਸ ਤਰ੍ਹਾਂ ਐਡੀ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਮਿਲੇ ਆ?
ਉਹ ਇਹਨਾਂ ਦਾ ਅਸੀਂ ਮੈਡੀਕਲ ਕਰਾ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ, ਇਹਨਾਂ ਦਾ ਬੈਕਗ੍ਰਾਉਂਡ ਵੀ ਚੈੱਕ ਕਰਾ ਰਹੇ ਹਾਂ ਹੋਰ।
ਕਿੰਨੀ ਕੁ ਉਮਰ ਹੈ ਜੀ? ਆਪਸ ਵਿੱਚ ਰਿਸ਼ਤਾ ਕੀ ਹੈ ਇਹਨਾਂ ਦਾ, ਦੋਸਤ ਨੇ ਜਾਂ ਕੋਈ ਰਿਸ਼ਤੇਦਾਰ ਨੇ ਜਾਂ ਕੀ?
ਇਹ ਇੱਕ ਦੂਜੇ ਦੇ ਜਾਣਕਾਰ ਨੇ। ਜਿਹੜਾ ਹੁਣ ਇਹਨਾਂ 'ਚ ਸੁਖਵਿੰਦਰ ਕੁਮਾਰ ਉਰਫ ਸ਼ਰਮਾ ਪੁੱਤਰ ਵਿਸ਼ਨੂੰ ਦੱਤ, ਇਹਦੀ ਉਮਰ ਕਰੀਬ ਪੰਜਾਹ ਸਾਲ ਆ। ਜਿਹੜੇ ਦੂਜੇ ਆ ਉਹ ਤੇਈ ਚੌਵੀ ਸਾਲ ਤੋਂ ਲੈ ਕੇ ਚੌਂਤੀ ਸਾਲ ਤੱਕ ਦੇ ਨੇ ਤਿੰਨ।
ਗਰੋਹ ਦਾ ਮੁਖੀ ਕੌਣ ਆ ਜੀ?
ਰਕੇਸ਼ ਕੁਮਾਰ ਉਰਫ ਨੰਨਾ, ਜਿਹਦੇ ਤੇ ਪਹਿਲਾਂ ਛੇ ਮੁਕੱਦਮੇ ਦਰਜ ਨੇ।
ਸਰ, ਜ਼ਿਆਦਾਤਰ ਕਿਹੜੇ ਕਿਹੜੇ ਏਰੀਏ ਦੇ ਮੋਟਰਸਾਈਕਲ ਹੈ, ਜੇ ਮੰਨ ਲਓ ਪੰਜਾਬ ਦੇ ਜਾਂ ਵੱਖ-ਵੱਖ ਏਰੀਏ ਦੇ ਹੁੰਦੇ?
ਆਪਣੇ ਬਠਿੰਡੇ, ਭੁੱਚੋ ਦੇ, ਰਾਮਪੁਰਾ ਫੂਲ ਤੇ ਬਰਨਾਲੇ ਦੇ।
ਬਠਿੰਡੇ ਜ਼ਿਆਦਾ।
ਸਰ, ਜੋ ਮੋਟਰਸਾਈਕਲ ਮਿਲੇ ਹੈ, ਇੱਕੋ ਜਗ੍ਹਾ ਸਾਰੇ ਮਿਲੇ ਕਿ ਅਲੱਗ-ਅਲੱਗ ਜਗ੍ਹਾ?
ਨਹੀਂ, ਇਹ ਵੱਖਰੀ ਵੱਖਰੀ ਜਗ੍ਹਾ ਬਰਾਮਦਗੀ ਹੋਈ ਹੈ।
ਕੁਝ ਵੇਚੇ ਵੀ ਗਏ ਸੀ ਜੀ ਇਹਨਾਂ?
ਉਹ ਅਸੀਂ ਕਰ ਰਹੇ ਹਾਂ, ਉਹ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਵੇਚੇ ਆ, ਉਹ ਅਸੀਂ ਤਸਦੀਕ ਕਰ ਰਹੇ ਹਾਂ। ਮਤਲਬ ਇਹ ਸਾਡੀ ਮਾਤਰਾ ਹੋਰ ਵਧੂਗੀ, ਮੋਟਰਸਾਈਕਲ ਦੀ ਬਰਾਮਦਗੀ ਵਧੂਗੀ ਵੀ ਕਿੱਥੋਂ ਕਿੱਥੋਂ ਇੱਥੇ ਆਉਂਦੇ।
ਜਿਸ ਤਰ੍ਹਾਂ ਨੰਬਰਾਂ ਦੀ ਗੱਲ ਕੀਤੀ ਹੈ ਤੁਸੀਂ, ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਨੰਬਰ ਤੁਸੀਂ ਦੇ ਰਹੇ ਹੋ?
ਪਬਲਿਕ ਨੂੰ ਅਸੀਂ ਤੁਹਾਡੇ ਰਾਹੀਂ ਵੀਡੀਓ ਵੀ ਕਰਾਂਗੇ, ਲਿਸਟ ਵੀ ਇਹੀ ਦੇਵਾਂਗੇ। ਇਹ ਲਿਸਟ ਆ, ਇਹਦੇ ਵਿੱਚ ਟੋਟਲ ਉਹਦਾ ਜਿਹੜਾ ਨੰਬਰ ਲੱਗਿਆ, ਇੰਜਨ ਨੰਬਰ ਪਚਾਸੀ ਨੰਬਰ ਆ। ਅਸੀਂ ਜਿਹੜੀ ਕੰਪਨੀ ਦਾ ਹੈਗਾ, ਜਿਵੇਂ ਸਪਲੈਂਡਰ ਹੀਰੋ ਹਾਂਡਾ ਜਾਂ ਪਲੈਟੀਨਾ, ਉਹ ਕੰਪਨੀ ਨੂੰ ਦੇ ਕੇ ਕੋਸ਼ਿਸ਼ ਕਰਾਂਗੇ ਵੀ ਉਹ ਏਜੰਸੀ ਵਾਲੇ ਸਾਨੂੰ ਦੱਸਣ ਵੀ ਇਹ ਵਹੀਕਲ ਕਿਹਨੂੰ ਇਸ਼ੂ ਹੋਇਆ ਜਾਂ ਕਿਹੜੀ ਏਜੰਸੀ ਨੂੰ ਕਿਵੇਂ ਵਿਕਿਆ ਹੈ।